ਦਿਹਾਤੀ ਪੁਲਿਸ Amritsar ਨੇ ਨਸ਼ਾ ਤਸਕਰੀ ਦੇ ਗਿਰੋਹ ਦਾ ਪਰਦਾਫਾਸ਼ ਕਰਦੇ ਹੋਇਆਂ ਤਿੰਨ ਆਰੋਪੀਆਂ ਨੂੰ ਗ੍ਰਿਫਤਾਰ ਕੀਤਾ। ਦੱਸ ਦਈਏ ਤੁਹਾਨੂੰ, ਇਸ ਮਾਮਲੇ ਵਿੱਚ DIG Sandeep Goel ਵੱਲੋਂ ਪ੍ਰੈਸ ਕਾਨਫਰੰਸ ਵਿੱਚ ਸਾਰੀ ਜਾਣਕਾਰੀ ਜਿਹੜੀ ਕਿ ਉਹ ਦਿੱਤੀ ਗਈ ਹੈ, ਜਿਸ ਵਿੱਚ ਕਿ ਅ, ਵਿਦੇਸ਼ੀ ਪਿਸਟਲ ਤੇ ਨਾਲ ਹੋਰ ਹਥਿਆਰ ਤੇ ਪੰਜ ਕਿਲੋ ਦੇ ਕਰੀਬ ਹੈਰੋਇਨ ਜਿਹੜੀ ਕਿ ਉਹ ਬਰਾਮਦ ਕੀਤੀ ਗਈ ਹੈ। ਇਸ ਮਾਮਲੇ ਵਿੱਚ ਤਿੰਨ ਆਰੋਪੀ ਜਿਹੜੇ ਕਿ ਉਹ ਗ੍ਰਿਫਤਾਰ ਕੀਤੇ ਗਏ। ਅਜੁਲ ਅਰੋੜਾ ਦੀ ਗ੍ਰਿਫਤਾਰੀ ਹੋਈ ਸੀ। ਉਸ ਤੋਂ ਬਾਅਦ ਇਸ ਮਾਮਲੇ ਵਿੱਚ ਪੁਲਿਸ ਨੂੰ ਹੋਰ ਲੀਡ ਮਿਲੀ ਤਾਂ ਉਸ ਤੋਂ ਬਾਅਦ ਅ, ਦਿਲਪ੍ਰੀਤ ਕੌਰ ਔਰ ਪ੍ਰਥਮ ਸ਼ਰਮਾ ਦੀ ਗ੍ਰਿਫਤਾਰੀ ਜਿਹੜੀ ਕਿ ਉਹ ਕੀਤੀ ਗਈ ਹੈ। ਔਰ ਇਸ ਮਾਮਲੇ ਵਿੱਚ ਅ, ਤਿੰਨ ਆਰੋਪੀਆਂ ਦੀ ਜਿਹੜੀ ਗ੍ਰਿਫਤਾਰੀ ਹੈ ਉਹ ਹਜੇ ਅ, ਬਾਕੀ ਹੈ। ਅ, ਉਸ ਇਸ ਮਾਮਲੇ ਵਿੱਚ ਲਗਾਤਾਰ ਜੋ ਪੁਲਿਸ ਵੱਲੋਂ ਵੱਡੀ ਕਾਰਵਾਈ ਉਹ ਕੀਤੀ ਗਈ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਲਗਾਤਾਰ ਅ, ਦਿਹਾਤੀ ਪੁਲਿਸ ਵੱਲੋਂ ਵੀ ਵੱਡੀਆਂ ਕਾਰਵਾਈਆਂ ਜਿਹੜੀ ਕਿ ਅਮਲ ਵਿੱਚ ਲਿਆਂਦੀਆਂ ਗਈਆਂ ਨੇ। ਜੇ ਗੱਲ ਕਰ ਲਈਏ ਇਸ ਮਾਮਲੇ ਵਿੱਚ ਕੁੱਲ ਬਰਾਮਦਗੀ ਤਾਂ ਚਾਰ ਕਿਲੋ ਅੱਠ ਸੌ ਤਰੇਹਠ ਗ੍ਰਾਮ ਹੈਰੋਇਨ, ਚਾਰ ਪਿਸਟਲ, ਦੋ ਅ, ਰਾਈਫਲ ਤੇ ਨਾਲ ਚੁਰਾਸੀ ਜਿੰਦਾ ਰੋਂਦ ਜਿਹੜੇ ਕਿ ਉਹ ਨਾਲ ਬਰਾਮਦ ਕੀਤੇ ਗਏ, ਨਾਲ ਨਾਲ ਦੋ ਗੱਡੀਆਂ ਜਿਹੜੀਆਂ ਕਿ ਉਹ ਬਰਾਮਦ ਕੀਤੀਆਂ ਗਈਆਂ ਨੇ। ਔਰ DIG Sandeep Goel ਨੇ ਦੱਸਿਆ ਵੀ ਇਸ ਮਾਮਲੇ ਵਿੱਚ ਜਿਹੜੇ ਤਿੰਨ ਆਰੋਪੀ ਨੇ ਉਹਨਾਂ ਦੀ ਗ੍ਰਿਫਤਾਰੀ ਹੋਰ ਹੋਣੀ ਬਾਕੀ ਹੈ ਔਰ ਜਿਹੜਾ ਇਸ ਦਾ ਅ, ਗਿਰੋਹ ਦਾ ਕਿੰਗ ਪਿਨ ਹੈ ਅਭੀ, ਉਸ ਦੀ ਵੀ ਗ੍ਰਿਫਤਾਰੀ ਇਸ ਮਾਮਲੇ ਵਿੱਚ ਜਿਹੜੀ ਕਿ ਉਹ ਅ, ਜਲਦੀ ਕੀਤੀ ਜਾਵੇਗੀ ਔਰ ਹੋਰ ਜਿਹੜੇ ਕਿ ਇਸ ਮਾਮਲੇ ਵਿੱਚ ਅ, ਸ- ਕ- ਜੋ ਵੀ ਖੁਲਾਸੇ ਹੋਣ ਦੀ ਜਿਹੜੀ ਸੰਭਾਵਨਾ ਉਹਨਾਂ ਨੇ ਅ, ਜਤਾਈ ਹੈ।
ਦੇਖੋ, ਅੱਜ ਦੀ ਜਿਹੜੀ ਪ੍ਰੈਸ ਕਾਨਫਰੰਸ ਹੈ, ਉਹਦੇ ਵਿੱਚ ਸਭ ਤੋਂ ਪਹਿਲਾਂ ਮੈਂ punjab ਸਰਕਾਰ ਦੀ ਜਿਹੜੀ ਵਚਨਬੱਧਤਾ ਉਹਨੂੰ ਦੁਹਰਾਉਣਾ ਚਾਹੁੰਦਾ ਕਿ punjab ਸਰਕਾਰ ਦੀ ਜ਼ੀਰੋ ਟੋਲਰੈਂਸ ਹੈਗੀ ਹੈ against any type of organised crime, ਗੈਂਗਸਟਰਵਾਦ, ਜਿਹੜਾ ਇਹ ਨਸ਼ੇ ਦਾ ਜਿਹੜਾ ਹੈਗਾ ਅ, ਸੁਦਾਗਰਾਂ ਦੇ ਵਿਰੁੱਧ। ਤੇ ਸਾਡਾ ਜਿਹੜਾ ਸੰਕਲਪ ਹੈਗਾ ਅ, ਕਿ punjab ਨੂੰ ਨਸ਼ਾ ਮੁਕਤ ਤੇ ਅ, ਗੈਂਗਸਟਰ ਦੇ ਜਿਹੜੇ ਕੋਹੜ ਤੋਂ ਖਤਮ ਅ, ਤੋਂ, ਅ, ਰਹਿਤ ਕਰਨਾ ਹੈ, ਉਸ ਦੀ ਲੜੀ ਦੇ ਵਿੱਚ ਹੀ Amritsar ਰੂਰਲ ਪੁਲਿਸ ਨੇ ਬਹੁਤ ਹੀ ਸ਼ਲਾਘਾਯੋਗ ਕੰਮ ਕੀਤਾ ਹੈਗਾ। Amritsar ਪੁਲਿਸ ਨੇ ਸੈਂਟਰਲ ਏਜੰਸੀਜ਼ ਦੇ ਨਾਲ ਤਾਲਮੇਲ ਕਰਕੇ ਸੱਤੇ ਨੌਸ਼ਹਿਰਾ ਜਿਹੜਾ ਹੈਗਾ ਗੈਂਗਸਟਰ, ਉਹਦੇ ਨਾਲ ਜਿਹੜਾ ਇੰਟਰਨੈਸ਼ਨਲ ਜਿਹੜਾ ਉਹ ਨਾਰਕੋ ਟੈਰਰਿਜ਼ਮ ਦਾ ਜਿਹੜਾ ਖੇਲ ਖੇਡ ਰਿਹਾ ਸੀਗਾ, ਉਹਨੂੰ ਬਸਟ ਕੀਤਾ ਹੈਗਾ। ਅ, ਤੇ ਇਸ ਦੇ ਵਿੱਚ ਅ, ਤਕਰੀਬਨ ਪੰਜ ਕਿਲੋ ਹੈਰੋਇਨ, ਚਾਰ ਵਿਦੇਸ਼ੀ ਪਿਸਤੌਲਾਂ ਦੇ ਵਿੱਚੋਂ ਦੋ ਗਲੌਕ ਨੇ, ਦੋ ਪੀ ਐਕਸ ਫਾਈਵ ਨੇ, ਅ, ਦੋ ਰਾਈਫਲਾਂ, ਇੱਕ ਪੰਪ ਐਕਸ਼ਨ ਰਾਈਫਲ ਤੇ ਇੱਕ ਸਪਰਿੰਗਫੀਲਡ ਤੇ ਇੱਕ ਸੌ ਸੱਠ ਤੋਂ ਉੱਤੇ ਕਰੀਬ ਆਪਣੇ ਅ, ਅ, ਜਿੰਦਾ ਕਾਰਤੂਸ ਤੇ ਇਹਦੇ ਵਿੱਚ ਦੋ ਕਾਰਾਂ, ਇੱਕ ਥਾਰ ਤੇ ਇੱਕ ਹੁੰਡਾਈ ਆਈ ਇੱਕ ਸੌ ਵੀਹ ਵੀ ਬਰਾਮਦ ਕੀਤੀ ਹੈਗੀ ਹੈ। ਇਸ ਦੇ ਵਿੱਚ ਤਿੰਨ ਦੋਸ਼ੀ ਅ, ਗ੍ਰਿਫਤਾਰ ਹੋਏ ਨੇ, ਅਜ਼ੁਲ, ਅ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਇਹਦੇ ਵਿੱਚ ਜਿਹੜਾ ਪ੍ਰਥਮ ਸ਼ਰਮਾ ਹੈਗਾ, ਇਸ ਦਾ ਜਿਹੜਾ ਅ, ਇਹ ਸਾਰਾ ਜਿਹੜਾ ਖੇਡ ਰਚਿਆ ਜਾ ਰਿਹਾ ਸੀਗਾ ਸੱਤਾ ਨੌਸ਼ਹਿਰਾ ਦੇ ਇਸ਼ਾਰੇ ਤੇ, ਉਹ ਅਭਿਰਾ ਅਭਿਰਾਜ ਉਰਫ ਅਭਿਮਾਲ ਵੱਲੋਂ ਕੀਤਾ ਜਾ ਰਿਹਾ ਸੀ। ਅਭਿਮਾ ਅਭਿਮਾਲ ਦੀ ਜਿਹੜੀ ਮਦਰ ਹੈਗੀ ਹੈ ਦਿਲਪ੍ਰੀਤ ਕੌਰ, ਉਹ ਇਸ ਦੇ ਸਾਰੇ ਗੋਰਖ ਧੰਦੇ ਦੇ ਵਿੱਚ ਐਕਟਿਵਲੀ ਪਾਰਟਿਸਪੇਟ ਕਰਦੀ ਸੀ। ਸਾਰੇ ਜਿਹੜੇ ਇਹ ਨਸ਼ੇ ਦੇ ਪੈਸੇ ਆਉਂਦੇ ਸੀ ਜਾਂ ਜਿਹੜੇ ਵੈਪਨਾਂ ਨੂੰ ਇੱਧਰ ਉੱਧਰ ਕਰਨ ਦੇ ਤੇ ਜਾਂ ਫਰੋਖਤ ਵੇਚਣ ਫਰੋਖਤ ਦੇ ਪੈਸੇ ਆਉਂਦੇ ਸੀ, ਉਹ ਸੰਭਾਲਦੀ ਸੀ। ਇਸ ਕਰਕੇ ਦਿਲਕਰ ਦਿਲਪ੍ਰੀਤ ਕੌਰ ਨੂੰ ਵੀ ਇਸ ਕੇਸ ਦੇ ਵਿੱਚ ਅਰੈਸਟ ਕੀਤਾ ਗਿਆ ਹੈਗਾ। ਜਿਹੜਾ ਪ੍ਰਥਮ ਸ਼ਰਮਾ ਹੈਗਾ, ਉਹ ਅਭਿਰਾਜ ਦੇ ਨਾਲ ਇੱਕ ਕੁੜੀ ਹੈ, ਉਹਦੇ ਨਾਲ ਲਿਵ ਇਨ ਰਿਲੇਸ਼ਨਸ਼ਿਪ ਹੈ ਕਿ ਉਹਦੇ ਨਾਲ ਵਿਆਹ ਕੀਤਾ ਹੋਇਆ, ਉਹਦੇ ਬਾਰੇ ਨਹੀਂ ਸਾਨੂੰ ਹਲੇ ਪਤਾ, ਉਹਦੀ ਦੋਸਤ ਹੈ ਕੀ ਹੈ ਉਹ, ਉਸ ਨੂੰ ਵੀ ਇਸ ਕੇਸ ਦੇ ਵਿੱਚ ਨੋਮੀਨੇਟ ਕੀਤਾ ਗਿਆ ਹੈ ਤੇ ਉਸ ਦਾ ਜਿਹੜਾ ਭਰਾ ਹੈਗਾ ਪ੍ਰਥਮ ਸ਼ਰਮਾ, ਉਸ ਨੂੰ ਗ੍ਰਿਫਤਾਰ ਕੀਤਾ ਗਿਆ। ਸੋ ਤਿੰਨ ਦੋਸ਼ੀ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਇਹਦੇ ਵਿੱਚ ਇੱਕ ਹਰਮਨਦੀਪ ਸਿੰਘ, ਹਰਨ ਹਰਨਦੀਪ ਸਿੰਘ ਹਰਨਦੀਪ ਸਿੰਘ ਨਾਮ ਦਾ ਦੋਸ਼ੀ, ਜਿਹੜੀਆਂ ਸਾਡੀ ਤਫਤੀਸ਼ ਹੋਈ ਹੈ ਉਸ ਦੇ ਵਿੱਚ ਅਬੀਮਾਲ, ਨੰਦਨੀ ਸ਼ਰਮਾ, ਹਰਨਦੀਪ, ਇਹ ਇਹਨਾਂ ਦੇ ਨਾਮ ਸਾਹਮਣੇ ਆਏ ਹੈ ਤੇ ਸੱਤਾ ਨੌਸ਼ਹਿਰਾ ਤਾਂ ਇਹਦੇ ਵਿੱਚ ਦੋਸ਼ੀ ਹੈ।
ਹਾਂਜੀ, ਹਰਨਦੀਪ।
ਜਿਸ ਤਰ੍ਹਾਂ ਮੈਂ ਕਹਿ ਰਿਹਾ ਕਿ ਇਹ ਸਾਰਾ ਜਿਹੜਾ ਐਨ ਡੀ ਪੀ ਐਸ ਦਾ ਨਾਰਕੋ ਟੈਰਰ ਦਾ ਜਿਹੜਾ ਇਹ ਖੇਡ ਰਚਿਆ ਜਾ ਰਿਹਾ ਸੀ, ਉਹਦੇ ਇਸ਼ਾਰੇ ਤੇ ਕੀਤਾ ਜਾ ਰਿਹਾ ਸੀ। ਤੇ ਇੱਥੇ ਮੈਂ S S P Suhel Mir, D S P Varinder Nagra, ਜਿਹੜੇ ਤਤਵਿੰਦਰ ਸਿੰਘ ਨੇ ਸਪੈਸ਼ਲ ਸੈੱਲ ਦੇ, ਆਪਣਾ ਤਰਸੇਮ ਸਿੰਘ ਸਾਡੇ ਜਿਹੜੇ ਐਸਆਈ ਨੇ, ਇਹਨਾਂ ਨੇ ਇਸ ਦੀ ਟੀਮ ਨੇ ਬਹੁਤ ਮਿਹਨਤ ਕੀਤੀ ਹੈ ਤੇ ਸੈਂਟਰਲ ਏਜੰਸੀਆਂ ਦੇ ਨਾਲ ਇਹਨਾਂ ਦਾ ਬਹੁਤ ਅੱਛਾ ਤਾਲਮੇਲ ਦਾ ਨਤੀਜਾ ਇਹ ਹੈ ਕਿ ਅਸੀਂ ਐਡੇ ਵੱਡੇ ਜਿਹੜਾ ਹੈਗਾ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ, ਨਾਰਕੋ ਟੈਰਰ ਮੋਡਿਊਲ ਨੂੰ ਬਸਟ ਕਰਨ ਦੇ ਵਿੱਚ ਕਾਮਯਾਬ ਹੋਏ ਹਾਂ।
ਸਰ, ਇਹਨਾਂ ਦੇ ਪਹਿਲੇ ਵੀ ਮੁਕੱਦਮੇ ਦਰਜ ਨੇ ਜੀ, ਸਤਬੀਰ ਸਿੰਘ ਤੇ ਤੇ ਅਭਿਰਾਜ ਤੇ?
ਅਭਿਰਾਜ ਤੇ ਅਭਿਰਾਜ ਤੇ ਕਾਫੀ ਮੁਕੱਦਮੇ ਦਰਜ ਨੇ। ਅਭਿਰਾਜ ਉਹਦੇ ਉੱਤੇ ਐਨ ਡੀ ਪੀ ਐਸ ਦੇ ਤੇ ਆਪਣੇ ਕਾਫੀ ਮੁਕੱਦਮੇ ਨੇ ਨਾਰਕੋਟਿਕ ਜੀ।
ਉੱਨੀ ਸੌ ਪੰਦਰਾਂ ਅਵਿਰਾਜ।
ਹਾਂ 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 ਸਤਵੀਰ ਨੌਸ਼ਹਿਰਾ ਤਾਂ ਤੋ ਇਹਨੇ ਅਭਿਰਾਜ ਦੇ ਕ੍ਰਿਮੀਨਲ ਹਿਸਟਰੀ ਹੈਗੀ ਹੈ, ਇਸ ਤੋਂ ਇਹਦੇ ਕੋਲੇ ਇਹਦੇ ਪੰਦਰਾਂ ਤੋਂ ਕਰੀਬ ਇਹਦੇ ਪਰਚੇ ਦਰਜ ਨੇ। ਸੱਤਾ ਨੌਸ਼ਹਿਰਾ ਤੁਹਾਨੂੰ ਪਤਾ ਹੀ ਹੈ, ਇਹਦੇ ਉੱਤੇ ਤਕਰੀਬਨ ਵੀਹ ਕ੍ਰਿਮੀਨਲ ਪਰਚੇ ਦਰਜ ਨੇ ਐਕਸਟੋਰਸ਼ਨਾਂ ਦੇ। ਸੋ ਅਸੀਂ ਉਸ ਲੜੀ ਦੇ ਵਿੱਚ ਕੀ punjab ਨੂੰ ਇੱਕ ਜਿਹੜਾ ਆਰਗੇਨਾਈਜ਼ਡ ਕ੍ਰਾਈਮ ਤੋਂ ਫ੍ਰੀ ਕਰਨਾ ਹੈਗਾ, ਤਾਂ ਉਹ ਉਸ ਦੀ ਲੜੀ ਦੇ ਵਿੱਚ ਹੀ ਇਹ ਸਾਰਾ ਜਿਹੜਾ ਅੱਜ ਦੀ ਪ੍ਰੈਸ ਕਾਨਫਰੰਸ ਦਾ
ਇਹ ਸਾਰੀ ਖੇਪ
ਸਰ
ਮਕਸਦ।
ਸਰ ਸਾਰੀ ਇਹ ਸਾਰੀ ਖੇਪ ਜਿਹੜੀ ਬਾਰਡਰ ਪਾਰ ਤੋਂ ਹੀ ਆਈ ਹੈ ਸਰ, ਡਰੋਨ ਰਾਹੀਂ?
ਸਰ ਉਹ ਇਹ ਇੱਕ ਇੱਕ ਸੈਕਿੰਡ ਪਲੀਜ਼ ਸਰ, ਉਹ ਉੱਤੇ ਤੇ ਸਲਾਈਡਸ ਤੇ ਸਰ ਨੇ ਇੱਕ ਵਾਰੀ ਬਰੀਫ ਕਰ ਦੇਣਾ, ਫਿਰ ਤੁਸੀਂ ਸਵਾਲ ਪੁੱਛ ਲਓ।
ਹਾਂ ਹਾਂ ਤਿੰਨ ਇਹਦੇ ਵਿੱਚ ਮੁਜਰਿਮ ਗ੍ਰਿਫਤਾਰ ਹੋਏ ਨੇ, ਅਜ਼ੁਲ, ਦਿਲਪ੍ਰੀਤ ਕੌਰ ਤੇ ਪ੍ਰਥਮ ਸ਼ਰਮਾ। ਤਫਤੀਸ਼ ਦੇ ਦੌਰਾਨ ਜਿਨ੍ਹਾਂ ਦੀ ਇਹਦੇ ਵਿੱਚ ਸ਼ਮੂਲੀਅਤ ਹੋਈ ਹੈ, ਕਿ ਮੈਂ ਦੱਸਿਆ ਜਿਵੇਂ ਸੱਤਾ ਨੌਸ਼ਹਿਰਾ ਵੱਲੋਂ ਇਹ ਮੋਡਿਊਲ ਨਾਰਕੋ ਟੈਰਰਿਜ਼ਮ ਦਾ ਜਿਹੜਾ ਸੀਗਾ, ਇਹ ਜਿਹੜਾ ਮੋਡਿਊਲ ਹੈ ਉਹ ਚਲਾਇਆ ਜਾ ਰਿਹਾ ਸੀਗਾ, ਤਾਂ ਉਹਦੇ ਵਿੱਚ ਤਿੰਨ ਕਾਰਾਂ ਹੋਰ ਰਿਕਵਰ ਹੋਈਆਂ। ਇਹਦੇ 'ਚ ਇਹਨਾਂ ਦੇ ਜਿਹੜੇ ਤਿੰਨ ਦੋਸ਼ੀ ਜਿਹੜੇ ਸਾਹਮਣੇ ਆਏ ਆ ਮੇਨ, ਉਹਦੇ ਵਿੱਚ ਇੱਕ ਅਭਿਰਾਜ ਅਭਿਮਾਲ, ਨੰਦਨੀ ਸ਼ਰਮਾ ਤੇ ਹਰਨਦੀਪ। ਤੇ ਇਹਦੇ ਇਹਨਾਂ ਤੋਂ ਜਿਸ ਤਰ੍ਹਾਂ ਮੈਂ ਦੱਸਿਆ ਕਿ ਚਾਰ ਵਿਦੇਸ਼ੀ ਪਿਸਤੌਲਾਂ, ਦੋ ਗਲੌਕ ਤੇ ਦੋ ਪੀ ਐਕਸ ਫਾਈਵ, ਦੋ ਰਾਈਫਲਾਂ ਸਪਰਿੰਗਫੀਲਡ ਤੇ ਪੰਪ ਐਕਸ਼ਨ, ਤੇ ਇੱਕ ਸੌ ਸੱਠ ਤੋਂ ਵੱਧ ਲਾਈਵ ਕਾਰਟ੍ਰਿਜਸ ਇਹਨਾਂ ਤੋਂ ਰਿਕਵਰ ਹੋਏ ਨੇ, ਤੇ ਤਿੰਨ ਕਾਰਾਂ, ਇੱਕ ਹੁੰਡਾ ਹੁੰਡਾ ਆਪਣਾ ਹੋਂਡਾ ਸਿਟੀ, ਇੱਕ ਆਈ ਟਵੰਟੀ ਤੇ ਇੱਕ ਆਪਣਾ ਜਿਹੜੀ ਹੈਗੀ ਹੈ ਥਾਰ ਗੱਡੀ ਰਿਕਵਰ ਹੋਈ।
ਇਹ ਸਰ ਹਥਿਆਰ ਜਿਹੜੇ ਇਹਨਾਂ ਕੋ ਅੱਗੋਂ ਕਿੱਥੇ ਡਿਲੀਵਰ ਹੋਣੇ ਸੀ ਜਾਂ ਮੰਗਾਏ ਸੀ ਕਿਸੇ ਨੇ, ਇਹਨਾਂ ਨੇ ਆਪ ਯੂਜ਼ ਕਰਨੇ ਸੀ ਕਿਤੇ ਵਾਰਦਾਤ ਵਾਸਤੇ?
ਨਹੀਂ, ਮੈਂ ਤਾਂ ਇਵੇਂ ਦੱਸਿਆ ਕਿ ਇਹਨਾਂ ਦਾ ਜਿਹੜਾ ਕਿੰਗ ਪਿਨ ਹੈ ਸੱਤਾ ਨੌਸ਼ਹਿਰਾ, ਉਹ ਤੁਹਾਨੂੰ ਪਤਾ ਹੀ ਐਕਸਟੋਰਸ਼ਨਾਂ ਤੇ ਕਿਲਿੰਗਸ ਦੇ ਵਿੱਚ ਹੈਗਾ।
ਜੀ।
ਇਹ ਤਾਂ ਜਿਹੜੇ ਹੁਣ ਇਹਨਾਂ ਨੂੰ ਤਾਂ ਇਹਨਾਂ ਕੋਲੇ ਰਿਕਵਰ ਹੋਏ ਆ, ਜਿਹੜਾ ਅਸਲ ਜਿਹੜਾ ਇਹਦਾ ਕੀ ਇਹਨਾਂ ਦਾ ਇਹਨਾਂ ਦਾ ਕੀ ਇਹਨਾਂ ਦਾ ਇਸਤੇਮਾਲ ਹੋਣਾ ਸੀ, ਉਹ ਜਿਹੜੇ ਮੈਂ ਤੁਹਾਨੂੰ ਦੋਸ਼ੀ ਜਿਹੜੇ ਸਾਡੀ ਹਾਲੇ ਗ੍ਰਿਫਤ ਤੋਂ ਬਾਹਰ ਨੇ, ਸਾਡੀਆਂ ਟੀਮਾਂ ਉਹਨਾਂ 'ਤੇ ਲੱਗੀਆਂ ਵੀਆਂ ਨੇ, ਉਹਨਾਂ ਤੋਂ ਪਤਾ ਲੱਗੇਗਾ। ਇਹ ਇੱਕ ਆਪਣਾ ਜਾਂਚ ਦਾ ਵਿਸ਼ਾ ਹੈ, ਜਿਹੜਾ ਜਦੋਂ ਵੀ ਸਾਨੂੰ ਇਹ ਫੜੇ ਜਾਂਦੇ ਆ, ਅਸੀਂ ਫਿਰ ਜਲਦ ਇੱਕ ਪ੍ਰੈਸ ਕਾਨਫਰੰਸ ਬੁਲਾਵਾਂਗੇ, ਉਹਦੇ ਵਿੱਚ ਤੁਹਾਨੂੰ ਬਰੀਫ
ਸਰ,
ਅਭਿਰਾਜ ਨੂੰ ਕਿੱਥੋਂ ਫੜਿਆ?
ਕਰਾਂਗੇ।
ਸੱਤਾ ਸਰ ਸੱਤੇ ਨੌਸ਼ਹਿਰੇ ਦਾ ਜਿਹੜਾ ਵਾ ਲਿੰਕ, ਜਿਹੜਾ ਡਾਇਰੈਕਟ ਲਿੰਕ ਕਿਹਦੇ ਨਾਲ ਸੀ?
ਅਭਿਰਾਜ ਨੂੰ ਕਿੱਥੋਂ ਫੜਿਆ?
ਅਭਿਰਾਜ ਦੇ ਨਾਲ ਲਿੰਕ ਸੀ ਜਾਂ ਫਿਰ?
ਅਭਿਰਾਜ ਨਾਲ ਸੀਗਾ ਲਿੰਕ, ਤੇ ਉਸ ਤੋਂ ਕੜੀ ਨਾਲ ਕੜੀ ਜੋੜਦੇ ਹੋਏ ਸੈਂਟਰਲ ਏਜੰਸੀਜ਼ ਦੀ ਮਦਦ ਦੇ ਨਾਲ ਇਹ ਸਾਰਾ ਜਿਹੜਾ ਮੋਡਿਊਲ ਬਸਟ ਕੀਤਾ ਗਿਆ ਹੈ। ਮਤਲਬ ਮੈਂ ਇੱਥੇ ਸ਼ਲਾਘਾ ਕਰਾਂਗਾ ਅੰਮ੍ਰਿਤਸਰ ਰੂਰਲ ਪੁਲਿਸ ਦੀ, ਜਿਹੜੀ ਸੁਹੇਲ ਮੀਰ ਜੀ ਲੀਡ ਕਰ ਰਹੇ ਨੇ। ਇਹਨਾਂ ਨੇ ਸੈਂਟਰਲ ਏਜੰਸੀਜ਼ ਨਾਲ ਬਹੁਤ ਅੱਛਾ ਰਾਬਤਾ ਕਾਇਮ ਕੀਤਾ ਹੋਇਆ ਹੈ। ਉਹਨਾਂ ਨੂੰ ਉਸ ਜਿਹੜੀ ਸਾਨੂੰ ਇਨਪੁਟਸ ਆਉਂਦੀਆਂ, ਉਹਨਾਂ ਨੂੰ ਡਿਵੈਲਪ ਕਰਕੇ ਹੀ ਐਡੀ ਵੱਡੀ ਸਫਲਤਾ ਪ੍ਰਾਪਤ ਕੀਤੀ ਹੈ।
ਸਰ, ਦਿਲਪ੍ਰੀਤ ਕੌਰ ਦਾ ਕੀ ਰੋਲ ਹੈਗਾ ਸੀ? ਸਾਰਾ ਸਿੰਡੀਕੇਟ ਉਹ ਸਾਂਭਦੀ ਸੀ ਇੱਥੇ?
ਦਿਲਪ੍ਰੀਤ ਕੌਰ ਅਭਿਰਾਜ ਮਾਹਲ ਦੀ ਮਾਂ ਹੈਗੀ ਹੈ। ਉਸ ਨੂੰ ਉਸ ਪੂਰੀ ਸਕਰੀਆ ਇਸ ਦੇ ਗਰੁੱਪ ਵਿੱਚ ਹੈਗੀ ਹੈ। ਸਾਰਾ ਜਿਹੜਾ ਨਾਰਕੋ ਨਾਰਕੋ ਦਾ ਜਿਹੜਾ ਪੈਸਾ ਆਉਂਦਾ ਸੀ ਉਹ ਸੰਭਾਲਦੀ ਸੀ। ਪ੍ਰਾਪਰਟੀਆਂ ਜਿਹੜੀਆਂ ਹੈਗੀਆਂ ਸੀ ਉਹ ਉਹਨਾਂ ਦੀ ਛਾਣਬੀਨ ਕਰ ਰਹੇ ਹੈ, ਗੱਡੀਆਂ ਖਰੀਦੀਆਂ, ਤਾਂ ਉਹਦੀ ਉਹਦੀ ਐਕਟਿਵ ਸ਼ਮੂਲੀਅਤ ਪਾਈ ਗਈ ਹੈ, ਤਾਂ ਹੀ ਉਹਦੇ ਵਿੱਚ ਗ੍ਰਿਫਤਾਰੀ ਕੀ ਪੁਖਤਾ ਸਾਡੇ ਕੋਲੇ ਸਬੂਤ ਹੈਗੇ ਨੇ।
ਸਰ, ਜਿਹੜੇ ਵੈਪਨ ਸਰ ਜਿਹੜੇ ਵੈਪਨ ਆਉਂਦੇ ਸੀ ਜਾਂ ਫਿਰ ਹੈਰੋਇਨ ਆਉਂਦੀ ਸੀ, ਇਹ ਕੀ ਬਾਰਡਰ ਦੇ ਜ਼ਰੀਏ ਆਉਂਦੀ ਸੀ ਜਾਂ ਫਿਰ ਕਿਸੇ ਹੋਰ ਜ਼ਰੀਏ ਜਿਹੜੀ ਹੈ ਇੱਧਰ ਲਿਆਂਦੀ ਜਾਂਦੀ ਸੀ?
ਲੋਕਲ ਸਪਲਾਈ ਦੇ ਵਿੱਚ ਵੀ ਲੋਕੇਸ਼ਨ ਦਿੰਦੀ ਸੀ?
ਬੇਸਿਕਲੀ ਜਿਹੜਾ ਇਹਦੇ ਵਿੱਚ ਜਿਹੜੀ ਗੱਲ ਸਾਹਮਣੇ ਆਈ ਹੈਗੀ ਹੈ, ਉਹ ਇਹਦਾ ਦਾ ਜਿਹੜਾ ਸਰਗਨਾ ਹੈਗਾ ਉਹ ਅਭਿਰਾਜ ਹੈਗਾ। ਉਹ ਇਹ ਜਿਹੜੇ ਸੀਗੇ ਡਿਲੀਵਰੀ ਲੈਂਦੇ ਸੀਗੇ ਅਜ਼ੁਲ ਹੋਰੀ ਤੇ ਆਪਣਾ ਪ੍ਰਥਮ ਹੋਰੀ, ਇਹ ਉਹਦਾ ਨੰਦਨੀ ਦਾ ਭਰਾ ਹੈਗਾ ਤੇ ਇਹ ਅ, ਜੇਲ੍ਹ ਵਿੱਚ ਵੀ ਹੈਗਾ, ਇਹਨੂੰ ਅ, ਜੇਲ੍ਹ ਵਿੱਚੋਂ ਵੀ ਲਿਆਂਦਾ ਗਿਆ ਹੈਗਾ। ਅਭਿਰਾਜ ਵੀ ਆ ਹੁਣੀ ਪਿੱਛੇ ਜੇ ਅ, ਇਸੇ ਸਾਲ ਦੇ ਪਹਿਲੀ ਤਰੀਕ ਨੂੰ ਹੀ ਜੇਲ੍ਹ ਤੋਂ ਛੁੱਟ ਕੇ ਬਾਹਰ ਆਇਆ ਹੈਗਾ। ਸੋ ਇਹ ਜਿਹੜਾ ਅ, ਸਰਹੱਦੋਂ ਪਾਰ ਹੀ ਆਂਦਾ ਸੀਗਾ ਐਕਚੁਅਲੀ, ਤਾਂ ਸਰਹੱਦੋਂ ਪਾਰ ਹੀ ਹੈਰੋਇਨ ਆਂਦੀ ਹੈ। ਹੁਣ ਇਹ ਕਿਸ ਤਰ੍ਹਾਂ ਲਾਉਂਦੇ ਸੀ, ਇਹਦੇ ਵਿੱਚ ਹੋਰ ਕਿਹੜੇ ਜਿਹੜੇ ਚਿਹਰੇ ਜਿਹੜੇ ਬੇਨਕਾਬ ਹੋਣ ਵਾਲੇ ਹੈ, ਉਹ ਅ, ਅਭਿਰਾਜ, ਇਹ ਸਾਰੀ ਗੁੱਥੀ ਅਭਿਰਾਜ ਨੰਦਨੀ ਸ਼ਰਮਾ ਦੇ ਫੜਨ ਤੋਂ ਬਾਅਦ ਹੀ ਅਸੀਂ ਤੁਹਾਨੂੰ
ਸਰ, ਇਹਨੇ ਮਾਰੂ ਹਥਿਆਰ ਜਿਹੜੇ ਨੇ ਫੜੇ ਗਏ ਦੋਸ਼ੀ ਨੇ ਕੁਝ ਬੋਲਿਆ ਜੀ ਕਿੱਥੇ ਵਰਤਣੇ ਸਨ?
ਮੈਂ ਆਪ ਨੂੰ ਪਹਿਲਾਂ ਦੱਸਿਆ ਕਿ ਇਹਨਾਂ ਦਾ ਜਿਹੜਾ ਸਰਗਨਾ ਹੈਗਾ ਉਹ ਅਭਿਰਾਜ ਮਾਹਲ ਹੈਗਾ। ਇਹਨਾਂ ਨੇ ਕੀ ਕਰਨਾ ਸੀ, ਕਿੱਥੇ ਇਹਨਾਂ ਨੂੰ ਅਗਾਂਹ ਦੇਣਾ ਸੀਗਾ, ਕਿਉਂਕਿ ਅਭਿਰਾਜ ਮਹਿਲ ਦੇ ਸਿੱਧੇ ਲਿੰਕ ਸੱਤਾ ਨੌਸ਼ਹਿਰੇ ਨਾਲ ਹੈਗੇ ਨੇ। ਸੋ ਉਸ ਤੋਂ ਬਾਅਦ ਜਦੋਂ ਸਾਡੇ ਕੋਲ ਆਂਦਾ, ਫਿਰ ਉਹਦੀ ਪੁੱਛਗਿੱਛ ਤੋਂ ਬਾਅਦ ਹੀ ਅਸੀਂ ਤੁਹਾਨੂੰ ਅਪਡੇਟ ਦੇਵਾਂਗੇ ਇਹਦੇ ਬਾਰੇ।
सर, ये जो सतबीर सिंह है, ये काफ़ी नामी अ, आरोपी है, अपराधी है और इसके खिलाफ उन्नीस एफ आई आर पहले से, तो क्या ये सभी में वांछित है कि पहले गिरफ्तार भी हो चुका है?
ਨਹੀਂ, ਸੱਤਾ ਨੌਸ਼ਹਿਰਾ ਅ, ਗ੍ਰਿਫਤਾਰ ਵੀ ਹੋਇਆ ਹੋਇਆ ਹੈ ਤੇ ਹੁਣ ਫਿਰ ਬਾਹਰ ਭੱਜਣ 'ਚ ਕਾਮਯਾਬ ਹੋ ਗਿਆ ਸੀਗਾ। ਸੋ ਉਹਦੇ ਵਿੱਚ ਅ, ਜਿਹੜੇ ਕੇਸਾਂ ਦੇ ਵਿੱਚ ਜਿਸ ਤਰ੍ਹਾਂ ਹੁਣ ਇਹ ਜਦੋਂ ਪੁੱਛਗਿੱਛ ਵਿੱਚ ਜਾਂਦਾ ਤਾਂ ਅਸੀਂ ਇਹਨੂੰ ਅਕਿਊਜ਼ ਤਾਂ ਨੋਮੀਨੇਟ ਕਰਦੇ ਹੀ ਹਾਂ ਨਾ। ਸੋ ਇਸ ਕਰਕੇ ਵੀਹ ਦੇ ਕਰੀਬ ਇਹਦੇ ਕ੍ਰਿਮੀਨਲ ਕੇਸਿਸ ਇੱਥੇ ਦਰਜ ਨੇ।
ਸਰ, ਬੀਤੇ ਦਿਨੀ ਅ, ਇੱਕ ਦਿਹਾਤੀ ਪੁਲਿਸ ਵੱਲੋਂ ਇਨਕਾਊਂਟਰ ਕੀਤਾ ਗਿਆ ਸੀ ਤੇ ਅ, ਇੱਕ ਲੜਕਾ ਵੀ ਜਿਹੜਾ ਅ, ਦੱਸਿਆ ਜਾ ਰਿਹਾ ਕਿ ਕੱਲ ਭੱਜ ਗਿਆ ਸੀਗਾ, ਤੇ ਉਹ ਹੁਣ ਫੜਿਆ ਗਿਆ ਕਿ ਨਹੀਂ?
ਗੈਂਗਸਟਰ
ਪ੍ਰਿੰਸ ਨਾਲ।
ਆ ਤੁਸੀਂ ਅ, ਤੁਹਾਡਾ ਇਸ਼ਾਰਾ ਮਨੀ ਪ੍ਰਿੰਸ ਵੱਲ ਹੈਗਾ,
ਮਨੀ ਪ੍ਰਿੰਸ, ਹਾਂਜੀ
ਹਾਂਜੀ ਹਾਂਜੀ।
ਜਿਹੜਾ ਜਿਹਦੇ ਨਾਲ ਇੱਕ ਸਾਡਾ ਪੁਲਿਸ ਦੀ ਮੁੱਠਭੇੜ ਹੋਈ ਸੀ, ਜਿਹਦੇ ਵਿੱਚ ਉਹ ਜ਼ਖਮੀ ਹੋ ਗਿਆ ਸੀਗਾ।
ਜੀ।
ਜੀ।
ਉਹ ਉਹਦੇ ਵਿੱਚ ਇਹ ਗੁਰੂ ਨਾਨਕ ਦੇਵ ਹਸਪੀਟਲ 'ਚ ਜ਼ੇਰੇ ਇਲਾਜ ਸੀਗਾ। ਉਹਦੇ ਵਿੱਚ ਉੱਥੋਂ ਉਹ ਭੱਜਣ 'ਚ ਕਾਮਯਾਬ ਹੋਇਆ ਹੈ ਤੇ ਜਿਹੜੇ ਅ, ਪੁਲਿਸ ਕਰਮਚਾਰੀ ਜਿਹੜੇ ਡਿਊਟੀ ਤੇ ਸੀ, ਉਹਨਾਂ ਦੇ ਵਿਰੁੱਧ ਅਸੀਂ ਅਣਗਹਿਲੀ ਦੇ ਵਰਤੇ ਹੋ- ਚੱਲਦੇ ਹੋਏ ਉਹਨਾਂ ਤੇ ਪਰਚਾ ਦਰਜ ਕੀਤਾ ਹੈਗਾ। ਪਰ ਇਸ ਨੂੰ ਇਹਦੇ ਨਾਲ ਮੈਂ ਇਹ ਕਰਨ ਕਹਿ ਰਿਹਾ ਹੈਗਾ ਕਿ ਸਾਰੀ ਜਿਹੜੀ ਅੰਮ੍ਰਿਤਸਰ ਰੂਰਲ ਦੀ ਪੁਲਿਸ ਹੈਗੀ ਹੈ, ਉਹਨਾਂ ਨੇ ਇਸ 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 ਨੂੰ ਸਾਰੇ ਸ- ਅ, ਜਿਹੜਾ ਹੋਇਆ ਘਟਨਾਕ੍ਰਮ ਨੂੰ ਬੜਾ ਸੀਰੀਅਸਲੀ ਲਿੱਤਾ। ਟੀਮਸ have been ਡਿਸਪੈਚਡ। ਸਾਡੇ ਕੋਲੇ ਅ, ਕਾਫੀ ਅ, ਪੁਖਤਾ ਸਾਡੇ ਕੋਲੇ ਇਨਪੁਟਸ ਹੈਗੀਆਂ, ਅਸੀਂ ਇਹਨੂੰ ਜਲਦ ਗ੍ਰਿਫਤਾਰ ਕਰਾਂਗੇ।
ਸਰ, ਕੀ ਸਮਝਦੇ ਹੋ ਕਿ ਕਿੰਨਾ ਕੁ ਸਿਕਿਉਰਿਟੀ ਲੈਪਸ ਹੈ, ਕਿਉਂਕਿ ਐਡੇ ਵੱਡਾ ਮੁਜਰਮ ਸੀਗਾ, ਕਾਫੀ ਪਰਚੇ ਉਹਦੇ ਤੇ ਦਰਜ ਸੀ।
ਦੇਖੋ, ਸਿਕਿਉਰਿਟੀ ਲੈਪਸ ਤਾਂ ਹੈਗਾ ਹੀ ਹੈ, ਪਰ ਇਸ ਨੂੰ ਐਡਮਿਟ ਕਰਨਾ ਹੈ। ਪਰ ਅਸੀਂ ਜਿਹੜਾ ਹੈਗਾ ਅਸੀਂ ਜਿਹੜੀ I think we should see the positive side. ਅਸੀਂ ਅ, ਪਿਛਲੇ ਦੋ ਤਿੰਨ ਮਹੀਨਿਆਂ ਤੋਂ ਵਿੱਚੋਂ ਕਾਫੀ ਜਿਹੜੇ ਨਾਮੀ ਅ, ਜਿਹਨੂੰ ਕਹਿੰਦੇ ਬਦਮਾਸ਼ ਹੈ, ਗੈਂਗਸਟਰ ਹੈ, ਜਾਂ ਜਿਹੜੇ ਐਕਸਟੋਰਸ਼ਨਾਂ ਕਰਦੇ ਸੀਗੇ ਤੇ ਜਾਂ ਜਿਹੜੇ ਐਕਸਟੋਰਸ਼ਨਾਂ ਲਈ ਫਾਇਰਿੰਗ ਕਰਦੇ ਸੀ ਜਾਂ ਜਿਨ੍ਹਾਂ ਨੇ ਮਰਡਰ ਕੀਤਾ, ਉਹਨਾਂ ਨੂੰ ਕਾਫੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਕਾਮਯਾਬ ਰਹੇ ਹੈ। ਜਿੱਥੇ ਅਣਗਹਿਲੀ, ਜਿੱਥੇ ਚੰਗਾ ਕੰਮ ਹੁੰਦਾ ਉੱਥੇ ਸ਼ਾਬਾਸ਼ ਹੈ, ਜਿੱਥੇ ਅਣਗਹਿਲੀ ਹੁੰਦੀ ਹੈ ਤਾਂ ਉਹਨਾਂ ਨੂੰ ਉਸ ਤਰ੍ਹਾਂ ਬਣਦੀ ਸਜ਼ਾ ਵੀ, ਉਹਨਾਂ ਤੇ ਪਰਚਾ ਅਸੀਂ ਦਰਜ ਕੀਤਾ ਹੈਗਾ ਉਹਨਾਂ ਕਰਮਚਾਰੀਆਂ ਦੇ ਉੱਤੇ।
ਸਰ, ਕੋਈ ਐਸੋਸੀਏਟ ਤੇ ਨਹੀਂ ਰਹਿਣ ਵਾਲੇ ਦੇ ਫਰਾਰੀ ਵਿੱਚ ਕੋਈ ਐਸੋਸੀਏਟ ਹੋਵੇ ਨਾ?
ਨਹੀਂ, ਹਾਲੇ ਕੋਈ ਗੱਲ ਸਾਹਮਣੇ ਨਹੀਂ ਆਈ। ਹਾਲੇ ਮਤਲਬ ਕੁਝ ਚੀਜ਼ਾਂ ਮੈਂ ਤੁਹਾਡੇ ਨਾਲ ਪਬਲਿਕ ਡੋਮੇਨ 'ਚ ਨਹੀਂ ਸ਼ੇਅਰ ਕਰਦਾ, ਉਹਨੂੰ ਫੜ ਲੈਣ ਦਿਓ। We will come out, we will not hide anything from you.
Sir, ਕਿੰਨੇ ਮੁਲਾਜ਼ਮਾਂ ਦੇ ਉੱਤੇ ਕਾਰਵਾਈ ਕੀਤੀ ਗਈ ਹੈ? ਕਿੰਨੇ ਮੁਲਾਜ਼ਮਾਂ ਤੇ ਕਾਰ ਠੀਕ।
ਅਸੀਂ ਦੋ ਮੁਲਾਜ਼ਮਾਂ ਦੇ ਉੱਤੇ ਇਸ ਤੇ ਕਾਰਵਾਈ ਕੀਤੀ ਹੈਗੀ ਹੈ।
ਸਰ, ਕੋਈ ਸਸਪੈਂਡ ਵੀ ਕੀਤਾ ਹੈ ਜਾਂ ਲਾਈਨ ਹਾਜ਼ਰ ਕਿ ਸਿਰਫ ਪਰਚਾ ਹੀ ਕੀਤਾ?
ਜਦੋਂ ਤੁਸੀਂ ਅ, ਪ- ਪਰਚਾ ਦਰਜ ਕਰਦੇ ਹੋ, ਉਹਨੂੰ ਸਸਪੈਂਡ ਮਤਲਬ ਕਰ ਹੀ ਦਿਓ।
ਸਰ ਸਰ, ਇਹ ਗੁਰਦਾਸਪੁਰ ਤੇ ਡੀਸੀ ਦਫ਼ਤਰ ਨੂੰ ਬੰਬ ਨਾਲ ਉਡਾਉਣ ਦੀ ਜਿਹੜੀ ਮੇਲ ਆਈ ਹੈ, ਉਹਦਾ ਕੁਝ ਪਤਾ ਲੱਗਾ ਵੀ ਕਿਸ ਦੇ ਵੱਲੋਂ ਭੇਜੀ ਗਈ ਹੈ?
ਡਿਪਾਰਟਮੈਂਟਲ ਇਨਕੁਆਇਰੀ ਵੀ ਅਸੀਂ ਇਨੀਸ਼ੀਏਟ ਕਰਾਂਗੇ। ਇਹ ਅ, ਜਿਹੜੀ ਇੱਕ ਨਾ ਜਿਹੜੀਆਂ ਨਵੀਆਂ ਐਪਸ ਆਈਆਂ, ਉਹਨਾਂ ਤੋਂ ਜਿਸ ਤਰ੍ਹਾਂ ਤੁਹਾਨੂੰ ਦੇਖਿਆ ਹੋਣਾ ਪਿੱਛੇ ਜੇ ਸੀਰੀਜ਼ ਆਫ ਇਹ ਬੰਬ ਹੌਕਸ ਆਏ ਸੀਗੇ ਸਕੂਲਾਂ ਦੇ ਵਿੱਚ, ਐਡਮਿਨਿਸਟ੍ਰੇਟਿਵ ਕੰਪਲੈਕਸਿਸ ਦੇ ਉੱਤੇ, ਨਾਲ ਦੇ ਸੂਬਿਆਂ ਦੇ ਵਿੱਚ ਵੀ ਆ ਰਹੀਆਂ ਹੈਗੀਆਂ। ਸੋ ਇਹ ਡਿਫਰੈਂਟ ਐਪਸ ਹੈਗੀਆਂ, ਉਹਨਾਂ ਨੂੰ ਥੋੜ੍ਹਾ ਟਾਈਮ ਲੱਗ ਜਾਂਦਾ, but we are working actively on it.
Camera person Sukhpal ਦੇ ਨਾਲ ਸਿਕੰਦਰ ਪਸਰੀਚਾ, DainikSavera ਟੀਵੀ, Amritsar.